ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਸਾਈਂ ਬੁੱਲ੍ਹੇ ਸ਼ਾਹ ਦੇ ਦੋਹੜੇ ਸ਼ਾਮਿਲ ਕੀਤੇ ਹਨ, ਜਿਨ੍ਹਾਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਾਂਗੇ। ਸਾਈਂ ਬੁੱਲ੍ਹੇ ਸ਼ਾਹ ਨੇ ਆਪਣਿਆਂ ਦੋਹੜਿਆਂ ਦੇ ਵਿੱਚ ਸਮਕਾਲੀ ਸਮਾਜ ਦੇ ਆਡੰਬਰਾਂ ਦੀ ਨਿਖੇਧੀ ਕੀਤੀ ਹੈ। ਆਪਣੇ ਅਨੁਭਵ ਦੀ ਪੇਸ਼ਕਾਰੀ ਕਰਦਿਆਂ ਹੋਇਆਂ ਉਹਨਾਂ ਨੇ ਪਹਿਲੇ ਦੋਹੜੇ ਦੇ ਵਿੱਚ ਉਸ ਪ੍ਰਭੂ, ਉਸ ਪਰਮਾਤਮਾ, ਉਸ ਬ੍ਰਹਿਮੰਡੀ ਜੋਤ ਜੋ ਸ੍ਰਿਸ਼ਟੀ ਦੇ ਕਣ ਕਣ ਦੇ ਵਿੱਚ ਵਿਆਪਤ ਹੈ, ਉਸ ਦਾ ਇਸ ਢੰਗ ਦੇ ਨਾਲ ਪੇਸ਼ਕਾਰੀ ਕੀਤੀ ਹੈ ਕਿ ਉਸ ਦਾ ਮੁਖ ਇੱਕ ਜੋਤ ਹੈ। ਭਾਵ ਉਹ ਕਾਦਰ, ਉਹ ਖੁਦਾ ਇਸ ਸੰਸਾਰ ਦੇ ਵਿੱਚ ਇੱਕ ਜੋਤ ਦੇ ਸਮਾਨ ਰਮਿਆ ਹੋਇਆ ਹੈ, ਕਣ ਕਣ ਦੇ ਵਿੱਚ ਵਿਆਪਤ ਹੈ, ਜੋ ਨਿਰਾਕਾਰ ਹੈ, ਸਾਰੀ ਸ੍ਰਿਸ਼ਟੀ ਦੇ ਵਿੱਚ ਵਿਆਪਤ ਹੈ ਪਰ ਨਜ਼ਰ ਨਹੀਂ ਆਉਂਦਾ। ਕਿਉਂ ਨਜ਼ਰ ਨਹੀਂ ਆਉਂਦਾ? ਘੂੰਘਟ ਹੈ ਸੰਸਾਰ, ਕਿਉਂਕਿ ਇਹ ਸੰਸਾਰ ਜੋ ਹੈ ਇੱਕ ਘੁੰਡ ਦੇ ਸਮਾਨ ਹੈ। ਘੂੰਘਟ ਮੇਂ ਵਹ ਛੁਪ ਗਿਆ, ਮੁਖ ਪਰ ਆਂਚਲ ਡਾਰ। ਔਰ ਇਸ ਸੰਸਾਰ ਦੇ ਵਿੱਚ ਪਰਮਾਤਮਾ, ਉਹ ਖੁਦਾ, ਉਹ ਕਾਦਰ ਇਸ ਤਰ੍ਹਾਂ ਛੁਪਿਆ ਹੋਇਆ ਹੈ ਜਿਵੇਂ ਕਿਸੇ ਸੁੰਦਰੀ ਦਾ ਮੁਖ ਜੋ ਹੈ ਘੁੰਡ ਦੇ ਵਿੱਚ ਜਾਂ ਪਰਦੇ ਦੇ ਵਿੱਚ ਲੁਕਿਆ ਹੁੰਦਾ ਹੈ। ਜੇਕਰ ਉਸ ਦੇ ਮੁਖ ਨੂੰ ਨਿਹਾਰਨਾ ਹੈ ਤਾਂ ਉਸ ਦੇ ਚਿਹਰੇ ਦੇ ਉੱਪਰੋਂ ਪਰਦਾ ਹਟਾਉਣਾ ਪਵੇਗਾ। ਠੀਕ ਉਸੇ ਤਰ੍ਹਾਂ ਜੇਕਰ ਉਸ ਜੋਤ ਸਰੂਪ ਪਰਮਾਤਮਾ ਦੇ ਦੀਦਾਰ ਕਰਨੇ ਹਨ ਤੇ ਜੀਵ ਦੀਆਂ ਜਾਂ ਮਨੁੱਖ ਦੀਆਂ ਅੱਖਾਂ ਦੇ ਉੱਪਰ ਜੋ ਵਿਸ਼ੇ ਵਿਕਾਰਾਂ ਦਾ ਘੁੰਡ ਪਰਦਾ ਪਿਆ ਹੋਇਆ ਹੈ, ਉਸ ਘੁੰਡ ਨੂੰ ਹਟਾਉਣਾ ਪਵੇਗਾ। ਮੋਹ ਮਾਇਆ, ਕ੍ਰੋਧ, ਅਹੰਕਾਰ ਦਾ ਜੋ ਪਰਦਾ ਪਿਆ ਹੋਇਆ ਹੈ ਮਨੁੱਖ ਦੀਆਂ ਅੱਖਾਂ ਦੇ ਉੱਪਰ, ਉਸ ਪਰਦੇ ਨੂੰ ਹਟਾਉਣਾ ਪਵੇਗਾ, ਤਾਂ ਇਸ ਸੰਸਾਰ ਦੇ ਵਿੱਚ ਉਸ ਪਰਮਾਤਮਾ ਦੀ ਜੋ ਹੈ ਦੇ ਦੀਦਾਰ ਹੋ ਸਕਦੇ ਹਨ ਮਨੁੱਖ ਨੂੰ। ਘੂੰਘਟ ਮੇਂ ਵਹ ਛੁਪ ਗਿਆ, ਮੁਖ ਪਰ ਆਂਚਲ ਡਾਰ। ਭਾਵ ਉਹ ਜੋ ਖੁਦ ਖੁਦਾ ਹੈ, ਜੋਤ ਸਰੂਪ ਹੈ, ਇਸ ਸੰਸਾਰ ਦੇ ਵਿੱਚ ਉਸੇ ਤਰ੍ਹਾਂ ਛੁਪਿਆ ਹੋਇਆ ਹੈ ਜਿਵੇਂ ਪਰਦੇ ਦੇ ਵਿੱਚ ਕਿਸੇ ਸੁੰਦਰੀ ਦਾ ਚਿਹਰਾ ਛੁਪਿਆ ਹੁੰਦਾ ਹੈ। ਸੋ ਜੇਕਰ ਪਰਮਾਤਮਾ ਦੇ ਸਾਧਕ ਨੇ ਦੀਦਾਰ ਕਰਨੇ ਹਨ ਤਾਂ ਉਸਨੂੰ ਉਸ ਆਪਣੀਆਂ ਅੱਖਾਂ ਦੇ ਉੱਪਰ ਜੋ ਵਿਸ਼ੇ ਵਿਕਾਰਾਂ ਦਾ ਪਰਦਾ ਚੜ੍ਹਿਆ ਹੋਇਆ ਹੈ, ਉਸ ਨੂੰ ਹਟਾਉਣ ਦੀ ਲੋੜ ਹੈ। ਬੁੱਲ੍ਹਿਆ ਵਾਰੇ ਜਾਈਏ ਉਹਨਾਂ ਤੋਂ ਜਿਹੜੇ ਗੱਲੀਂ ਦੇਣ ਪਰਚਾ। ਸਾਈਂ ਬੁੱਲ੍ਹੇ ਸ਼ਾਹ ਕਹਿ ਰਹੇ ਨੇ ਕਿ ਵਾਰੇ ਜਾਈਏ, ਸਦਕੇ ਜਾਈਏ, ਕੁਰਬਾਨ ਜਾਈਏ ਉਹਨਾਂ ਲੋਕਾਂ ਤੋਂ ਜਿਹੜੇ ਗੱਲਾਂ ਬਾਤਾਂ ਦੇ ਨਾਲ ਹੀ ਨਿਹਾਲ ਕਰ ਦਿੰਦੇ ਨੇ, ਕਰਦੇ ਕੁਝ ਨਹੀਂ, ਕਹਿੰਦੇ ਬਹੁਤ ਕੁਝ ਨੇ। ਸੂਈ ਸਲਾਈ ਦਾਨ ਕਰਨ ਤੇ ਆਹਰਨ ਲੈਣ ਛੁਪਾ। ਸੂਈ ਦੇ ਜਿੰਨੀ ਚੀਜ਼ ਜਿਹੜੀ ਹੈ ਦਾਨ ਕਰਦੇ ਨੇ ਤੇ ਬਹੁਤ ਸਾਰੇ ਆਹਰਣ, ਯਾਨੀ ਕਿ ਇੱਕ ਲੋਹੇ ਦਾ ਬਹੁਤ ਵੱਡਾ ਵਿਧਾਨ, ਜਿਸ ਦੇ ਨਾਲ ਪਤਾ ਹੀ ਨਹੀਂ ਕਿੰਨੇ ਕੁ ਕਰੋੜਾਂ ਦੀਆਂ ਸੂਈਆਂ ਬਣ ਸਕਦੀਆਂ ਹਨ। ਭਾਵ ਥੋੜ੍ਹੀ ਜਿਹੀ ਸੂਈ ਜਿੰਨੀ ਚੀਜ਼ ਉਹ ਲੋਕ ਦਾਨ ਕਰਦੇ ਹਨ ਅਤੇ ਉਸ ਦੇ ਬਦਲੇ ਦੇ ਵਿੱਚ ਬਹੁਤ ਕੁਝ ਹੇਰਾ ਫੇਰੀਆਂ ਦੇ ਨਾਲ ਹੜੱਪ ਜਾਂਦੇ ਹਨ, ਆਪਣੇ ਜੋ ਹੈ ਘਰ ਭਰਦੇ ਹਨ ਅਤੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਦਾਨੀ ਸੱਜਣ ਬਣਨ ਦੇ ਲਈ ਉਹਨਾਂ ਨੂੰ ਥੋੜ੍ਹਾ ਜਿਹਾ ਕੁਝ ਹੱਥ ਪੱਲਾ ਝਾੜ ਦਿੰਦੇ ਹਨ। ਸੂਈ ਦੇ ਨੱਕੇ ਜਿੰਨੀ ਚੀਜ਼ ਦਾਨ ਕਰਕੇ ਦਾਨੀ ਹੋਣ ਦੇ ਸੂਚੀਆਂ ਲਵਾਉਂਦੇ ਹਨ ਧਾਰਮਿਕ ਅਸਥਾਨਾਂ 'ਤੇ। ਪਰ ਵਾਸਤਵ ਦੇ ਵਿੱਚ ਇਹ ਕਵੀ ਕਹਿ ਰਿਹਾ ਕਿ ਇਹ ਆਡੰਬਰ ਹੈ। ਜੋ ਸਹੀ ਅਰਥਾਂ ਦੇ ਵਿੱਚ ਦਾਨੀ ਇਨਸਾਨ ਹੈ, ਉਹ ਦਾਨ ਕਰਨ ਦੀ ਢੰਡੋਰਾ ਨਹੀਂ ਪਿੱਟੇਗਾ, ਕਿਉਂਕਿ ਦਾਨ ਇੱਕ ਹੱਥ ਨਾਲ ਕੀਤਾ ਜਾਵੇ, ਦੂਸਰੇ ਹੱਥ ਨੂੰ ਪਤਾ ਨਹੀਂ ਚੱਲਣਾ ਚਾਹੀਦਾ। ਪਰ ਮਨੁੱਖ ਦੀ ਫਿਤਰਤ ਇਹ ਹੈ ਕਿ ਉਹ ਥੋੜ੍ਹਾ ਜਿਹਾ ਦਾਨ ਕਰਕੇ ਆਪਣੇ ਨਾਮ ਦਾ ਡੰਕਾ ਵਜਾਉਣਾ ਚਾਹੁੰਦਾ ਹੈ। ਸੋ ਮਨੁੱਖ ਦੀ ਇਸ ਮਨੋਬਿਰਤੀ ਦਾ ਸਾਈਂ ਬੁੱਲ੍ਹੇ ਸ਼ਾਹ ਨੇ ਇਸ ਦੋਹੜੇ ਦੇ ਵਿੱਚ ਖੰਡਨ ਕੀਤਾ ਹੈ। ਫਿਰ ਉਹ ਕਹਿ ਰਹੇ ਨੇ ਕਿ ਬੁੱਲ੍ਹਿਆ ਇਸ਼ਕ ਸੱਜਣ ਦੇ ਆਏ ਕੇ ਸਾਨੂੰ ਕੀਤੋ ਸੂ ਡੂਮ। ਇਸ਼ਕ ਭਾਵ ਪ੍ਰੇਮ ਦੇ ਰੰਗ ਵਿੱਚ ਰੰਗੇ ਹੋਏ ਮਨੁੱਖ ਦੀ ਜੋ ਹੈ ਬਿਆਨਬਾਜ਼ੀ ਕੀਤੀ ਹੈ ਕਿ ਜੋ ਇਨਸਾਨ ਇਸ਼ਕ ਦੇ ਰੰਗ ਵਿੱਚ ਰੰਗਿਆ ਹੈ, ਇਸ਼ਕ ਭਾਵੇਂ ਦੁਨਿਆਵੀ ਹੈ, ਇਸ਼ਕ ਭਾਵੇਂ ਭਾਵ ਮਿਜ਼ਾਜੀ ਹੈ ਜਾਂ ਹਕੀਕੀ, ਇਸ਼ਕ ਮਿਜ਼ਾਜੀ ਭਾਵ ਇਸ਼ਕ ਦੁਨਿਆਵੀ ਔਰ ਇਸ਼ਕ ਹਕੀਕੀ ਜੋ ਹੈ ਖੁਦਾ ਦੀ ਬੰਦਗੀ ਦੇ, ਖੁਦਾ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਇਨਸਾਨ। ਕਵੀ ਕਹਿ ਰਿਹਾ ਹੈ ਕਿ ਜਿਸ ਇਨਸਾਨ ਦੇ ਹਿਰਦੇ ਵਿੱਚ ਇਸ਼ਕ ਦੀ ਚਿੰਗਾਰੀ ਭੜਕ ਉੱਠਦੀ ਹੈ, ਉਸ ਦੀ ਸਥਿਤੀ ਡੂਮ ਭਾਵ ਮਰਾਸੀ ਵਾਲੀ ਹੋ ਜਾਂਦੀ ਹੈ। ਉਹ ਆਪਣੇ ਪ੍ਰਿਯਤਮ ਦੀਆਂ ਖੂਬੀਆਂ, ਉਸ ਦੇ ਗੁਣਗਾਨ ਦੇ ਵਿੱਚ ਇੰਨਾ ਮਸਤ ਹੋ ਜਾਂਦਾ ਹੈ। ਕਵੀ ਕਹਿ ਰਿਹਾ ਕਿ ਉਹ ਪ੍ਰਭੂ ਅਸਾਡਾ ਸਖੀ ਹੈ, ਮੈਂ ਸੇਵਾ ਕੁਣੋ ਸ਼ੂਮ। ਫਿਰ ਉਹ ਕਹਿ ਰਹੇ ਨੇ ਕਿ ਉਹ ਪ੍ਰਭੂ ਅਸਾਡਾ ਸਖੀ ਹੈ, ਸਖੀ ਯਾਨੀ ਕਿ ਬਹੁਤ ਵੱਡਾ ਦਾਤਾ ਹੈ, ਬਹੁਤ ਨਿਆਮਤਾਂ ਬਖਸ਼ਦਾ ਹੈ ਮਨੁੱਖ ਨੂੰ, ਬਹੁਤ ਸਾਰੀਆਂ ਜੋ ਧਨ ਦੌਲਤ ਦੇ ਅੰਬਾਰ ਭਾਵ ਉਸਦੀਆਂ ਝੋਲੀਆਂ ਭਰਦਾ ਹੈ। ਪਰ ਮਨੁੱਖ ਹੀ ਇੰਨਾ ਗੈਰ ਜੋ ਹੈ ਸ਼ੁਕਰਗੁਜ਼ਾਰ ਹੈ, ਨਾ ਸ਼ੁਕਰਾ ਹੈ, ਇੰਨਾ ਨਾ ਸ਼ੁਕਰਾ ਹੈ ਕਿ ਉਹ ਮਨੁੱਖ ਹੀ ਜੋ ਹੈ ਪ੍ਰਭੂ ਦੀ ਬੰਦਗੀ ਕਰਨ ਤੋਂ ਬੇਮੁਖ ਹੋ ਜਾਂਦਾ ਹੈ। ਪਰਮਾਤਮਾ ਜੋ ਹੈ ਆਪਣੀਆਂ ਰਹਿਮਤਾਂ ਤੋਂ ਮਨੁੱਖ ਨੂੰ ਸਦਾ ਨਵਾਜ਼ਦਾ ਹੈ। ਬੁੱਲ੍ਹਿਆ ਆਸ਼ਿਕ ਹੋਇਓ ਰੱਬ ਦਾ, ਮਲਾਮਤ ਹੋਈ ਲਾਖ। ਫਿਰ ਉਹ ਕਹਿ ਰਹੇ ਨੇ ਕਿ ਇਸ ਸੰਸਾਰ ਦੇ ਵਿੱਚ ਜੋ ਰੱਬੀ ਰੰਗ ਦੇ ਵਿੱਚ ਰੰਗੇ ਹੋਏ ਸਾਧਕ ਨੇ, ਸੱਚੇ ਭਗਤ ਨੇ, ਸੰਤ ਨੇ, ਫਕੀਰ ਨੇ, ਉਹਨਾਂ ਦੀ ਵੀ ਦੁਨੀਆ ਬਹੁਤ ਮਲਾਮਤ ਜਾਂ ਭਾਵ ਬਦਨਾਮੀ ਕਰਦੀ ਹੈ। ਜਿੰਨਾ ਵੀ ਕੋਈ ਇਸ ਸੰਸਾਰ ਦੇ ਵਿੱਚ ਸੱਚਾ ਭਗਤ ਹੈ, ਸੁੱਚਾ ਭਗਤ ਹੈ, ਉਸ ਨੂੰ ਵੀ ਬਦਨਾਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਕਵੀ ਕਹਿ ਰਿਹਾ ਹੈ ਕਿ ਜੇਕਰ ਇਨਸਾਨ ਦਾ ਇਰਾਦਾ ਨੇਕ ਹੈ, ਸੱਚੇ ਦਿਲੋਂ ਬੰਦਗੀ ਕਰ ਰਿਹਾ ਹੈ, ਤੇ ਭਾਵੇਂ ਕੋਈ ਕਿੰਨੀਆਂ ਵੀ ਬੁਰਾਈਆਂ ਕਰੇ, ਉਸ ਤੋਂ ਬੇਲਾਗ ਰਹਿਣਾ ਚਾਹੀਦਾ ਹੈ। ਲੋਕ ਕਾਫਰ ਕਾਫਰ ਆਖਦੇ, ਕਾਫਰ ਯਾਨੀ ਕਿ ਜੋ ਇਸਲਾਮ ਦੇ ਅਨੁਸਾਰ ਜੋ ਸ਼ਰ੍ਹਾ ਨੂੰ ਨਹੀਂ ਮੰਨਦੇ, ਉਹ ਕਾਫਰ ਅਖਵਾਉਂਦੇ ਹਨ। ਸੋ ਲੋਕ ਕਹਿ ਰਹੇ ਨੇ ਕਿ ਸਾਈਂ ਬੁੱਲ੍ਹੇ ਸ਼ਾਹ ਕਹਿ ਰਹੇ ਨੇ ਕਿ ਦੁਨੀਆ ਭਾਵੇਂ ਤੈਨੂੰ ਕਾਫਰ ਭਾਵ ਨਾਸਤਕ, ਰੱਬ ਨੂੰ ਨਾ ਮੰਨਣ ਵਾਲਾ ਕਹਿ ਰਹੀ ਹੈ, ਤੂੰ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਈ ਚੱਲ, ਕਿਉਂਕਿ ਲੋਕਾਂ ਦੀਆਂ ਅਜਿਹੀਆਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੈ। ਆਪਣੀ ਨੀਅਤ ਸਾਫ਼ ਔਰ ਰਸਤਾ ਸਿੱਧਾ ਹੋਣਾ ਚਾਹੀਦਾ ਹੈ। ਆਪੇ ਹੀ ਪਰਮਾਤਮਾ ਤੇਰੀਆਂ ਝੋਲੀਆਂ ਭਰੇਗਾ। ਲੋਕਾਂ ਵੱਲ ਧਿਆਨ ਦੇਣ ਦੀ ਲੋੜ ਨਹੀਂ, ਕਿਉਂਕਿ ਲੋਕ ਜੋ ਹਨ ਤੈਨੂੰ ਸੱਚ ਦੇ ਰਾਹ ਤੋਂ ਭਟਕਾਉਣ ਦੇ ਲਈ ਵੀ ਅਜਿਹੇ ਗੈਰ ਕਾਨੂੰਨੀ ਕੰਮ ਕਰਦੇ ਹਨ। ਫਿਰ ਉਹ ਕਹਿ ਰਹੇ ਨੇ ਕਿ ਬੁੱਲ੍ਹਿਆ ਮੁੱਲਾ ਅਤੇ ਮਸ਼ਾਲਚੀ, ਮੁੱਲਾ ਭਾਵ ਧਾਰਮਿਕ ਜੋ ਹੈ ਆਗੂ ਇਸਲਾਮ ਦਾ, ਔਰ ਮਸ਼ਾਲਚੀ ਜੋ ਮਸ਼ਾਲ, ਪੁਰਾਣੇ ਜ਼ਮਾਨੇ ਦੇ ਵਿੱਚ ਰੋਸ਼ਨੀ ਦੇ ਕੋਈ ਸਾਧਨ ਨਹੀਂ ਸੀ ਹੁੰਦੇ, ਚਾਨਣ ਕਰਨ ਦੇ ਲਈ, ਹਨੇਰੇ ਨੂੰ ਦੂਰ ਕਰਨ ਦੇ ਲਈ ਮਸ਼ਾਲਾਂ ਜਲਾਈਆਂ ਜਾਂਦੀਆਂ ਸਨ। ਜਿਵੇਂ ਕਿਹਾ ਜਾਂਦਾ ਹੈ ਕਿ ਦੀਵੇ ਥੱਲੇ ਹਨੇਰਾ। ਸੋ ਦੀਵਾ ਜਦੋਂ ਜਗੇਗਾ, ਉਹ ਦੁਨੀਆ ਨੂੰ ਤੇ ਚਾਨਣ ਕਰੇਗਾ, ਪਰ ਉਸਦੇ ਖੁਦ ਦੇ ਉੱਪਰ ਹਨੇਰਾ ਰਹਿੰਦਾ ਹੈ, ਥੱਲੇ ਹਨੇਰਾ ਰਹਿੰਦਾ ਹੈ। ਇਸੇ ਤਰ੍ਹਾਂ ਜਿਹੜਾ ਮਸ਼ਾਲਚੀ ਹੈ, ਮਸ਼ਾਲ ਜਗਾਉਂਦਾ ਹੈ, ਜਦੋਂ ਉਹਨੇ ਹੱਥ 'ਚ ਮਸ਼ਾਲ ਫੜੀ ਹੋਈ ਹੈ, ਦੁਨੀਆ ਚਾਰ ਚੁਫੇਰਾ ਰੋਸ਼ਨ ਹੋਵੇਗਾ, ਪਰ ਉਹ ਖੁਦ ਹਨੇਰੇ ਵਿੱਚ ਰਹੇਗਾ। ਠੀਕ ਇਸੇ ਤਰ੍ਹਾਂ ਜੋ ਧਾਰਮਿਕ ਆਗੂ ਨੇ, ਉਹ ਵੀ ਦੁਨੀਆ ਨੂੰ ਤਾਂ ਪ੍ਰਚਾਰ ਕਰਦੇ ਨੇ, ਪਰ ਆਪ ਉਸ ਪ੍ਰਚਾਰ 'ਤੇ ਅਮਲ ਨਹੀਂ ਕਰਦੇ। ਭਾਵ ਧਾਰਮਿਕ ਅਦਾਰਿਆਂ ਦੇ ਵਿੱਚ, ਧਾਰਮਿਕ ਅਸਥਾਨਾਂ 'ਤੇ ਕਾਬਜ਼ ਹੋਣ ਦੇ ਬਾਵਜੂਦ ਵੀ ਉਹ ਸੱਚੇ ਸੁੱਚੇ ਧਰਮੀ ਇਨਸਾਨ ਨਹੀਂ ਹੁੰਦੇ। ਇਹਨਾਂ ਦੋਹਾਂ ਦਾ ਚਿੱਤ ਸੁਭਾਅ ਇੱਕੋ ਜਿਹਾ ਹੈ। ਕਿਹਨਾਂ ਦਾ? ਮੁੱਲਾਂ ਦਾ ਅਤੇ ਮਸ਼ਾਲਚੀ ਦਾ। ਕਿਸ ਤਰ੍ਹਾਂ ਇੱਕੋ ਜਿਹਾ ਹੈ? ਦੋਵੇਂ ਲੋਕਾਂ ਨੂੰ ਚਾਨਣਾ ਕਰਦੇ ਹਨ, ਪਰ ਆਪ ਜੋ ਹੈ ਹਨੇਰੇ ਵਿੱਚ ਰਹਿੰਦੇ ਹਨ। ਭਾਵ ਜੋ ਗਿਆਨ ਦਾ ਉਪਦੇਸ਼ ਉਹ ਲੋਕਾਈ ਨੂੰ ਦਿੰਦੇ ਹਨ, ਉਸ 'ਤੇ ਗਿਆਨ ਦਾ ਉਪਦੇਸ਼ ਭਾਵ ਚਾਨਣ ਦੁਨੀਆ ਨੂੰ ਦਿੰਦੇ ਹਨ, ਉਸ 'ਤੇ ਆਪ ਅਮਲ ਨਹੀਂ ਕਰਦੇ। ਆਪ ਆਪਣੇ ਅੰਦਰ ਉਹਨਾਂ ਦੇ ਅਗਿਆਨਤਾ ਦਾ ਹਨੇਰਾ ਹੀ ਛਾਇਆ ਰਹਿੰਦਾ ਹੈ। ਫਿਰ ਉਹ ਕਹਿ ਰਹੇ ਨੇ ਕਿ ਮੁੱਲ ਬੁੱਲ੍ਹਿਆ ਮਨ ਮੁਜੌਲਾ ਮੌਜ ਦਾ, ਕਿਤੇ ਗੋਸ਼ੇ ਬਹਿ ਕੇ ਕੁੱਟ। ਕਿ ਮਨ ਜੋ ਹੈ ਮੁਜੌਲਾ ਮੌਜ ਦਾ, ਮੁਜੌਲਾ ਹੈ ਜਿਵੇਂ ਮੁੰਜ ਹੁੰਦੀ ਹੈ, ਬੜੀ ਸੋਫਟ ਹੁੰਦੀ ਹੈ, ਦੱਬ ਜਿਵੇਂ ਹੁੰਦੀ ਹੈ, ਜਿੰਨਾ ਉਸਨੂੰ ਉਹ ਪਰਦੇ ਦੇ ਵਿੱਚ ਰੱਖਾਂਗੇ, ਓਹਲੇ ਵਿੱਚ ਰੱਖਾਂਗੇ, ਉਹ ਸਹੀ ਰਹਿ ਸਕੇਗੀ। ਜੇਕਰ ਉਸਨੂੰ ਅਸੀਂ ਖੁੱਲ੍ਹੇ ਸਥਾਨ 'ਤੇ ਰੱਖ ਦੇਵਾਂਗੇ ਤਾਂ ਉਹ ਥੋੜ੍ਹੀ ਜਿਹੀ ਰੁਮਕਦੀ ਹੋਈ ਪੌਣ ਜਿਹੜੀ ਹੈ, ਪਵਨ ਹੈ, ਉਹਦੇ ਨਾਲ ਵੀ ਉੱਡ ਜਾਂਦੀ ਹੈ ਹਵਾ ਨਾਲ। ਕਵੀ ਕਹਿ ਰਹੇ ਨੇ ਕਿ ਜਿਸ ਤਰ੍ਹਾਂ ਮੁੰਜ ਜਿਹੜੀ ਹੈ ਉਹ ਆਪਣੀ ਮੌਜ ਦੇ ਵਿੱਚ ਉੱਡ ਜਾਂਦੀ ਹੈ ਥੋੜ੍ਹੀ ਜਿਹੀ ਹਵਾ ਆਉਣ ਦੇ ਨਾਲ ਹੀ, ਠੀਕ ਇਸੇ ਤਰ੍ਹਾਂ ਤੇਰਾ ਮਨ ਵੀ ਜਿਹੜਾ ਹੈ ਮੁੰਜ ਵਾਂਗ ਉੱਡੂ ਉੱਡੂ ਕਰਦਾ ਹੈ। ਕਿਤੇ ਗੋਸ਼ੇ ਬਹਿ ਕੇ ਕੁੱਟ। ਜੇਕਰ ਅਸੀਂ ਮੁੰਜ ਨੂੰ ਕੁੱਟਣਾ ਹੈ ਤਾਂ ਕਿਤੇ ਓਹਲੇ ਪਰਦੇ ਵਿੱਚ ਬਹਿ ਕੇ ਉਹਨੂੰ ਕੁੱਟਾਂਗੇ ਤਾਂ ਹੀ ਦੱਬ ਦੀ ਜੋ ਹੈ ਕੋਈ ਬੌਕਰ ਬਣਾਈ ਜਾ ਸਕਦੀ ਹੈ। ਠੀਕ ਇਸੇ ਤਰ੍ਹਾਂ ਆਪਣੇ ਮਨ ਨੂੰ ਹੇ ਮਨੁੱਖ ਤੂੰ ਇਕਾਗਰਚਿੱਤ ਕਰਕੇ ਸਿੱਧੇ ਪਾਸੇ ਲਾਉਣ ਦੇ ਲਈ, ਜੇਕਰ ਬੰਦਗੀ ਵਾਲੇ ਪਾਸੇ ਲਾਉਣਾ ਹੈ ਤੂੰ ਉਸਨੂੰ, ਤੇ ਉਸਨੂੰ ਇਕਾਗਰਚਿੱਤ ਕਰ ਅਤੇ ਕਿਤੇ ਪਰਦੇ ਵਿੱਚ ਬੈਠ ਕੇ, ਤਾਂ ਕਿ ਤੇਰਾ ਦੁਨਿਆਵੀ ਜੋ ਵਿਸ਼ੇ ਵਿਕਾਰ ਨੇ, ਦੁਨਿਆਵੀ ਸਹੂਲਤਾਂ ਨੇ ਜਾਂ ਦੁ ਦੁਨਿਆਵੀ ਨਜ਼ਾਰੇ ਨੇ, ਇਹਨਾਂ ਤੋਂ ਤੂੰ ਆਪਣੇ ਆਪ ਨੂੰ ਜੋ ਹੈ ਬਚਾ ਕੇ ਓਹਲੇ ਕਰਕੇ ਜੇਕਰ ਰੱਬ ਪ੍ਰਭੂ ਦੇ ਰੰਗ ਵਿੱਚ ਰੰਗੇ ਰੰਗਣ ਦੀ ਕੋਸ਼ਿਸ਼ ਕਰੇਗਾ ਆਪਣੇ ਮਨ ਨੂੰ, ਤਾਂ ਉਸ ਦੇ ਲਈ ਇਕਾਂਤ ਜਾਂ ਇਕਾਗਰਚਿੱਤ ਹੋਣ ਦੀ ਲੋੜ ਹੈ। ਨਹੀਂ ਤਾਂ ਤੇਰਾ ਮਨ ਜੋ ਹੈ ਉਹ ਮੁੰਜ ਵਾਂਗ ਬੇਹੱਦ ਚੰਚਲ ਹੈ। ਇਹ ਤੇਰੇ ਨਿਯੰਤਰਣ ਦੇ ਵਿੱਚ, ਭਾਵ ਤੇਰੇ ਕੰਟਰੋਲ ਦੇ ਵਿੱਚ ਨਹੀਂ ਹੋ ਸਕਣਾ। ਇਹ ਖਜ਼ਾਨਾ ਤੈਨੂੰ ਅਰਸ਼ ਦਾ, ਤੂੰ ਸੰਭਲ ਸੰਭਲ ਕੇ ਲੁੱਟ। ਇਹ ਜੋ ਮਨੁੱਖਾ ਦੇਹ ਹੈ ਜਾਂ ਇਹ ਤੈਨੂੰ ਇਹ ਜੀਵਨ ਮਿਲਿਆ ਹੈ, ਇਹ ਤੈਨੂੰ ਪਰਮਾਤਮਾ ਦੀ ਇੱਕ ਨਿਆਮਤ ਹੈ, ਇੱਕ ਬਖਸ਼ਿਸ਼ ਹੈ ਇਸ ਸੰਸਾਰ 'ਤੇ ਤੇਰਾ ਆਗਮਨ। ਸੋ ਇਸ ਨੂੰ, ਦੁਨਿਆਵੀ ਨਿਆਮਤਾਂ ਨੂੰ ਤੂੰ ਸੰਭਲ ਸੰਭਲ ਕੇ ਲੁੱਟ। ਇਸ ਮਨੁੱਖਾ ਦੇਹ ਨੂੰ ਚੰਗੇ ਕਰਮਾਂ ਵਾਲੇ ਪਾਸੇ ਲਾ ਕੇ ਦੁਨੀਆ ਦੇ ਵਿੱਚ ਆ ਕੇ ਕੋਈ ਤੂੰ ਲਾਹਾ ਖੱਟ ਲੈ। ਫਿਰ ਉਹ ਕਹਿ ਰਹੇ ਨੇ ਕਿ ਬੁੱਲ੍ਹੇ ਸ਼ਾਹ ਕੌਣ ਹੈ ਉੱਤਮ ਤੇਰਾ ਯਾਰ, ਕਿ ਬੁੱਲ੍ਹੇ ਸ਼ਾਹ ਕੌਣ ਹੈ ਉੱਤਮ ਤੇਰਾ ਯਾਰ, ਉਸੇ ਹੱਥ ਕੁਰਾਨ ਹੈ ਉਸੇ ਗਲ ਜੁਨਾਰ। ਸਾਈਂ ਬੁੱਲ੍ਹੇ ਸ਼ਾਹ ਕਹਿ ਰਹੇ ਨੇ ਕਿ ਇਸ ਦੁਨੀਆ ਦੇ ਵਿੱਚ ਕੌਣ ਹੈ ਜਿਹੜਾ ਪਵਿੱਤਰ ਹੈ, ਜਿਹੜਾ ਜਿਹਨੂੰ ਪਰਮਾਤਮਾ ਪਿਆਰ ਕਰਦਾ ਹੈ। ਦੁਨੀਆ ਤਾਂ ਰੱਬ ਨੂੰ ਪਿਆਰ ਕਰਨਾ ਚਾਹੁੰਦੀ ਹੈ, ਪਰ ਰੱਬ ਕਿਹਨੂੰ, ਰੱਬ ਦਾ ਪਿਆਰਾ ਭਗਤ ਕਿਹੜਾ ਹੈ, ਕੌਣ ਹੈ? ਸਾਈਂ ਬੁੱਲ੍ਹੇ ਸ਼ਾਹ ਕਹਿ ਰਹੇ ਨੇ ਕਿ ਉਸਕੇ ਹੱਥ, ਉਸੇ ਕੇ ਹੱਥ ਕੁਰਾਨ ਹੈ ਉਸੇ ਗਲ ਜੁਨਾਰ। ਭਾਵ ਪਰਮਾਤਮਾ ਜੋ ਹੈ ਕਿਸੇ ਧਰਮ ਜਾਂ ਜਾਤ ਦੇ ਆਧਾਰ 'ਤੇ ਮਨੁੱਖ ਨੂੰ ਆਪਣੇ ਪ੍ਰੇਮ ਦੇ ਨਾਲ ਨਹੀਂ ਨਿਵਾਜਦਾ, ਸਗੋਂ ਉਸਦੀ ਕਰਮਾਂ ਦੇ ਆਧਾਰ 'ਤੇ, ਉਸਦੀ ਬੰਦਗੀ ਦੇ ਆਧਾਰ 'ਤੇ, ਉਸਦੀ ਨੇਕਦਿਲੀ ਦੇ ਆਧਾਰ 'ਤੇ ਕਿਸੇ ਮਨੁੱਖ ਨੂੰ ਆਪਣੀਆਂ ਬਖਸ਼ਿਸ਼ਾਂ ਦੀ ਰਹਿਮਤ ਕਰਦਾ ਹੈ, ਆਪਣਾ ਪਿਆਰ ਜੋ ਹੈ ਉਸਨੂੰ ਇੱਕ ਤਰ੍ਹਾਂ ਦੇ ਨਾਲ ਉਸ 'ਤੇ ਵਰਸਾਉਂਦਾ ਹੈ। ਉਹ ਭਾਵੇਂ ਕਿਸੇ ਦੇ ਹੱਥ ਵਿੱਚ ਕੁਰਾਨ ਹੈ, ਭਾਵੇਂ ਕੋਈ ਉਹ ਮੁਸਲਮਾਨ ਹੈ, ਭਾਵੇਂ ਜਿਸ ਦੇ ਗਲ ਦੇ ਵਿੱਚ ਜਨ ਜੁਨਾਰ ਭਾਵ ਜਨੇਊ ਹੈ, ਭਾਵੇਂ ਉਹ ਹਿੰਦੂ ਹੈ। ਪਰਮਾਤਮਾ ਦੀਆਂ ਨਜ਼ਰਾਂ ਦੇ ਵਿੱਚ ਧਰਮ ਜਾਂ ਜਾਤ ਕੋਈ ਮਾਇਨੇ ਨਹੀਂ ਰੱਖਦੇ। ਉਸ ਦੀਆਂ ਨਜ਼ਰਾਂ ਦੇ ਵਿੱਚ ਚੰਗੇ ਕਰਮ ਕਰਨ ਵਾਲਾ ਮਨੁੱਖ, ਬੰਦਗੀ ਕਰਨ ਵਾਲਾ ਮਨੁੱਖ, ਚੰਗੇ ਆਚਰਣ ਵਾਲਾ ਮਨੁੱਖ ਹੀ ਜੋ ਹੈ ਉਸ ਦਾ ਨੇੜ, ਉਸ ਦੀ ਪ੍ਰੇਮ ਪ੍ਰਾਪਤ ਕਰ ਸਕਦਾ ਹੈ। ਭਾਵ ਪਰਮਾਤਮਾ ਇਹ ਨੇ ਜੋ ਹੈ ਕਿਸੇ ਤਰ੍ਹਾਂ ਦਾ ਕੋਈ ਜਾਤ ਜਾਂ ਧਰਮ ਨਹੀਂ ਬਣਾਇਆ, ਇਹ ਮਨੁੱਖ ਦੀਆਂ ਬਣਾਈਆਂ ਹੋਈਆਂ ਵਿਤਕਰੇ ਪਾਏ ਹੋਏ ਹਨ, ਵਿੱਥਾਂ ਪਾਈਆਂ ਹੋਈਆਂ ਹਨ। ਧਰਮ ਦੇ ਆਧਾਰ 'ਤੇ ਮਨੁੱਖ ਆਪਸ ਦੇ ਵਿੱਚ ਲੜ ਸਕਦੇ ਹਨ, ਪਰ ਪਰਮਾਤਮਾ ਨੂੰ, ਉਸ ਖੁਦਾ ਨੂੰ ਜੋ ਹੈ ਹਰ ਮਨੁੱਖ ਉਨਾ ਹੀ ਪਿਆਰਾ ਹੈ ਜਿਸ ਜੋ ਸਹੀ ਕਰਮ ਕਰਦਾ ਹੈ। ਫਿਰ ਉਹ ਕਹਿ ਰਹੇ ਨੇ ਕਿ ਬੁੱਲ੍ਹਿਆ ਹਰੀ ਮੰਦਿਰ ਮੈਂ ਆਏ ਕੇ ਕਹੋ ਲੇਖਾ ਦਿਓ ਬਤਾ, ਪੜ੍ਹੇ ਪੰਡਿਤ ਪਾਂਧੇ ਦੂਰ ਕੀਏ ਅਹਿਮਕ ਲੀਏ ਬੁਲਾ। ਕਿ ਹਰੀ ਮੰਦਿਰ ਮੈਂ ਆਏ ਕੇ ਕਹੋ ਲੇਖਾ ਦਿਓ ਬਤਾ, ਕਹਿ ਰਹੇ ਨੇ ਕਿ ਜੋ ਪਵਿੱਤਰ ਸਥਾਨ ਨੇ, ਕੋਈ ਵੀ ਧਰਮ ਸਥਾਨ ਜਿਹੜੇ ਵੀ ਨੇ, ਭਾਵੇਂ ਉਹ ਕਿਸੇ ਵੀ ਧਰਮ ਦੇ ਹੋਣ, ਜੇਕਰ ਉੱਥੇ ਆ ਕੇ ਰੱਬ ਲੇਖਾ ਜੋਖਾ ਕਰੇ ਤਾਂ ਉਸਨੂੰ ਅਹਿਸਾਸ ਹੋ ਜਾਏਗਾ, ਰੱਬ ਨੂੰ ਵੀ ਇਸ ਗੱਲ ਦਾ ਪਤਾ ਚੱਲ ਜਾਏਗਾ ਕਿ ਜਿੰਨੇ ਵੀ ਬੁੱਧੀਜੀਵੀ ਨੇ, ਆਪਣੇ ਆਪ ਨੂੰ ਪੰਡਿਤ ਸਮਝਦੇ ਨੇ, ਪਾਂਧੇ, ਭਾਵੇਂ ਉਹ ਕਿਸੇ ਵੀ ਧਰਮ ਦੇ ਵਿਦਵਾਨ ਨੇ, ਗਿਆਨਵਾਨ, ਧਾਰਮਿਕ ਅਸਥਾਨਾਂ 'ਤੇ ਕਾਬਜ਼ ਹੋਣ ਦੇ ਲਈ ਉਹ ਧਰਮ ਸਥਾਨਾਂ ਦੇ ਨਾਲ ਜੁੜੇ ਹੋਏ ਨੇ। ਅਸਲ ਦੇ ਵਿੱਚ ਉਹਨਾਂ ਦਾ ਧਰਮ ਦੇ ਨਾਲ ਕੋਈ ਪ੍ਰੇਮ ਨਹੀਂ ਹੈ। ਧਾਰਮਿਕ ਅਸਥਾਨਾਂ ਦੇ ਜੋ ਭੰਡਾਰੇ ਭਰੇ ਹੋਏ ਨੇ, ਜੋ ਖਜ਼ਾਨੇ ਭਰੇ ਹੋਏ ਨੇ, ਉਹਨਾਂ 'ਤੇ ਕਾਬਜ਼ ਹੋਣ ਦੇ ਲਈ ਉਹ ਧਾਰਮਿਕ ਸਥਾਨਾਂ ਦੇ ਨਾਲ ਜੁੜੇ ਹੋਏ ਨੇ। ਇਹਦੇ ਨਾਲੋਂ ਤਾਂ ਜਿਹੜੇ ਅਹਿਮਕ, ਜਿਨ੍ਹਾਂ ਨੂੰ ਆ ਇਹ ਲੋਕ ਮੂਰਖ ਸਮਝਦੇ ਨੇ, ਜਿਹੜੇ ਪ੍ਰਭੂ ਦੇ ਰੰਗ ਵਿੱਚ ਰੰਗੇ ਹੋਏ ਸੰਤ ਜਾਂ ਭਗਤ ਹੁੰਦੇ ਨੇ, ਆਲੇ ਭੋਲੇ ਲੋਕ, ਜਿਨ੍ਹਾਂ ਨੂੰ ਦੁਨੀਆ ਜਿਹੜੀ ਹੈ ਉਹ ਮੂਰਖ ਸਮਝਦੀ ਹੈ, ਅਸਲ ਦੇ ਵਿੱਚ ਸੱਚੇ ਬੰਦਗੀ ਵਾਲੇ ਇਨਸਾਨ ਤਾਂ ਉਹੀ ਨੇ, ਭਾਵ ਜਿਹੜੇ ਨੇਕ ਲੋਕ ਨੇ, ਜਿਨ੍ਹਾਂ ਦਾ ਆਚਰਣ ਨੇਕ ਹੈ। ਜੇਕਰ ਇਸ ਨੂੰ ਅਸੀਂ ਇਸ ਢੰਗ ਨਾਲ ਵੀ ਸੱਚ ਸਮਝੀਏ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਜੇ ਕੋਈ ਇਮਾਨਦਾਰ ਮਨੁੱਖ ਹੈ ਤਾਂ ਉਹਨੂੰ ਕਹਿ ਦਿਆ ਦਿੱਤਾ ਜਾਂਦਾ ਹੈ ਕਿ ਇਹ ਤਾਂ ਮੂਰਖ ਹੈ, ਇਹ ਸਮੇਂ ਦੇ ਨਾਲ ਨਹੀਂ ਚੱਲ ਰਿਹਾ। ਪਰ ਅਸਲ ਦੇ ਵਿੱਚ ਇੱਕ ਦਿਨ ਬੁੱਕਤ ਜਾਂ ਇੱਕ ਦਿਨ ਜੋ ਵੈਲਿਊ ਪੈਣੀ ਹੈ ਉਹ ਇਮਾਨਦਾਰੀ ਦੀ ਪੈਣੀ ਹੈ, ਮਨੁੱਖ ਦੇ ਗੁਣਾਂ ਦੀ ਪੈਣੀ ਹੈ, ਉਸਦੇ ਚੰਗੇ ਆਚਰਣ ਦੀ ਪੈਣੀ ਹੈ। ਉਸਦੇ ਧਨ ਦੌਲਤ ਜਿਹੜੇ ਉਸਨੇ ਗੈਰ ਕਾਨੂੰਨੀ ਢੰਗ ਦੇ ਨਾਲ ਭੰਡਾਰ ਭਰੇ ਹੋਏ ਨੇ, ਉਹਨਾਂ ਦੇ ਆਧਾਰ 'ਤੇ ਜੋ ਹੈ ਉਹਦੀ ਇਸ ਸੰਸਾਰ ਦੇ ਵਿੱਚ ਮਾਨਤਾ ਨਹੀਂ ਹੋਣੀ, ਬਲਕਿ ਉਸਦੀਆਂ ਚੰਗਿਆਈਆਂ ਦੇ ਆਧਾਰ 'ਤੇ, ਉਸਦੀਆਂ ਨੇਕੀਆਂ ਦੇ ਆਧਾਰ 'ਤੇ ਸੰਸਾਰ ਨੇ ਉਸਨੂੰ ਯਾਦ ਕਰਨਾ ਹੈ। ਸੋ ਇਸ ਉਮੀਦ ਹੈ ਕਿ ਇਹ ਸਾਰੇ ਦੋਹੜੇ ਜੋ ਹਨ ਬਹੁਤ ਅੱਛੀ ਤਰ੍ਹਾਂ ਤੁਹਾਨੂੰ ਸਮਝ ਆ ਗਏ ਹੋਣਗੇ। ਫਿਰ ਵੀ ਜੇਕਰ ਕੋਈ ਊਣਤਾਈ ਹੋਵੇ, ਜੇਕਰ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਹੋਵੇ, ਤਾਂ ਉਸ ਦੀ ਨਿਵਰਤੀ ਜਿਹੜੀ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਰ ਸਕਦੇ ਹੋ। ਧੰਨਵਾਦ।